ਸਾਰਿਆਂ ਨੂੰ, ਮੈਂ ਹਰਜਿੰਦਰ ਸਿੰਘ ਧੀਮਾਨ, PTA news Dhuri. ਅੱਜ ਆਪਾਂ ਪਹੁੰਚੇ ਹਾਂ ਨਗਰ ਮੀਮਸਾ ਦੇ ਵਿੱਚ। ਅੱਜ ਇੱਥੇ ਸਾਡੇ ਸਤਿਕਾਰਯੋਗ ਸਰਦਾਰ ਭਗਵੰਤ ਸਿੰਘ ਮਾਨ, ਸਾਡੇ ਹਲਕਾ ਇੰਚਾਰਜ ਸਰਦਾਰ ਰਸ਼ਪਾਲ ਸਿੰਘ ਜੀ ਸਾਡੇ ਦਰਮਿਆਨ ਪਹੁੰਚੇ ਨੇ। ਆਓ ਆਪਾਂ ਉਹਨਾਂ ਨਾਲ ਵਿਚਾਰ ਵਟਾਂਦਰਾ ਕਰਦੇ ਹਾਂ, ਉਹਨਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ ਜੀ। ਤੇ ਆਪਾਂ ਮੀਮਸਾ ਨਗਰ ਵਿੱਚ ਪਹੁੰਚੇ ਹਾਂ ਜੀ, ਜੋ ਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਤੋਰੀ ਗਈ ਹੈ, ਅੱਜ ਉਹਨਾਂ ਦੇ ਪਾਰਟੀ ਦੇ ਨੁਮਾਇੰਦੇ ਹਲਕਾ ਇੰਚਾਰਜ ਸਰਦਾਰ ਰਸ਼ਪਾਲ ਸਿੰਘ ਜੀ ਸਾਡੇ ਦਰਮਿਆਨ ਪਹੁੰਚੇ ਨੇ। ਆਪਾਂ ਉਹਨਾਂ ਨਾਲ ਦੋ ਗੱਲਾਂ ਪੁੱਛਦੇ ਹਾਂ ਵੀ ਕਿੰਨਾ ਕੁ ਕਵਰੇਜ ਹੋਈ ਹੈ ਜੀ ਉਹ ਨਸ਼ਾ ਮੁਹਿੰਮ ਬਾਰੇ।
ਅਸੀਂ ਜੀ ਅੱਜ ਮੀਮਸੇ ਪਿੰਡ 'ਚ ਖੜ੍ਹੇ ਹਾਂ, ਮੇਰੇ ਨਾਲ ਸਤਿਕਾਰਯੋਗ ਸਰਪੰਚ ਸਾਹਿਬ ਖੜ੍ਹੇ ਆ ਤੇ ਪਿੰਡ ਦੀ ਪੰਚਾਇਤ ਖੜ੍ਹੀ ਆ। ਮੈਨੂੰ ਦੱਸਣ 'ਚ ਖੁਸ਼ੀ ਹੋ ਰਹੀ ਆ ਕਿ ਅਸੀਂ 2 ਕੁ ਮਹੀਨੇ ਪਹਿਲਾਂ ਯੁੱਧ ਨਸ਼ਿਆਂ ਵਿਰੁੱਧ ਦੀ ਮੁਹਿੰਮ ਦਾ ਆਗਾਜ਼ ਕਰਿਆ ਸੀਗਾ। ਲਗਭਗ ਹਲਕੇ ਦੇ ਸਾਰੇ ਪਿੰਡ ਤੇ ਧੂਰੀ ਸ਼ਹਿਰ ਕਰਿਆ। ਅਸੀਂ 100 ਪਲੱਸ ਤਾਂ ਜਿਹੜਾ ਬੱਚਾ ਮੁੰਡਾ ਚਿੱਟੇ ਦਾ ਨਸ਼ਾ ਕਰਦਾ ਸੀਗਾ, ਉਹਨਾਂ ਨੂੰ ਕੈਂਪਾਂ 'ਚ ਭੇਜਿਆ। ਇੱਕਾ ਦੁੱਕਾ ਨੇ ਵਾਪਸ ਦੁਬਾਰਾ ਕਰਨ ਲੱਗ ਗਏ ਹੋਣਗੇ, ਪਰ ਬਹੁਤ ਵਧੀਆ ਸਕਸੈਸ ਹੈ। ਬਹੁਤ ਮੁੰਡੇ ਨੇ ਜਿਹੜੇ ਉੱਥੋਂ ਸੁਧਰ ਕੇ ਨਿਕਲੇ ਆ। ਬਹੁਤ ਜਿਹੜੇ ਹੋਰ ਕਿਸਮ ਦੇ ਨਸ਼ੇ ਕਰਦੇ ਸੀਗੇ, ਉਹਨਾਂ ਨੂੰ ਮੈਡੀਸਨ ਵੀ ਦਵਾਈ ਆ, ਕਾਉਂਸਲਿੰਗ ਵੀ ਪ੍ਰੋਪਰ ਕਰਵਾਈ ਆ ਤੇ ਪਿੰਡਾਂ ਵਿੱਚੋਂ ਬੜਾ ਸੋਹਣਾ ਹੁਲਾਰਾ ਮਿਲਿਆ। ਸਾਡਾ ਪ੍ਰਸ਼ਾਸਨ ਨੇ, ਚਾਹੇ ਪੁਲਿਸ ਪ੍ਰਸ਼ਾਸਨ ਹੋਵੇ, ਚਾਹੇ ਸਾਡਾ ਰੈਵਨਿਊ ਡਿਪਾਰਟਮੈਂਟ ਹੋਵੇ, BDO ਦਫ਼ਤਰ ਹੋਵੇ, ਸਾਰਿਆਂ ਨੇ ਬਹੁਤ ਸਹਿਯੋਗ ਦਿੱਤਾ। ਹੈਲਥ ਡਿਪਾਰਟਮੈਂਟ ਨੇ ਬਹੁਤ ਸਹਿਯੋਗ ਦਿੱਤਾ। ਇਸ ਮੁਹਿੰਮ ਨੂੰ ਅਸੀਂ ਅੱਗੇ ਲਿਜਾਂਦੇ ਹੋਏ ਹੁਣ ਪਿੰਡ ਦੇ ਵਿੱਚ BDC ਜਿਹੜੀ ਕਮੇਟੀਆਂ ਨੇ ਉਹ ਬਣਾ ਰਹੇ ਹਾਂ, ਤਾਂ ਜੋ ਜਿਹੜੀ ਹਰੇਕ ਬੰਦੇ ਦੀ ਜਿਹੜੀ ਜ਼ਿੰਮੇਵਾਰੀ ਆ ਉਹ ਫਿਕਸ ਹੋਵੇ ਪਿੰਡ ਦੇ ਵਿੱਚੋਂ। ਕਈ ਵਾਰ ਕੀ ਹੁੰਦਾ ਜੀ ਵੀ ਜਿਹੜਾ ਨਸ਼ੇ ਵਾਲਾ ਹੁੰਦਾ, ਦੇਰ ਸਵੇਰ ਪਿੰਡ 'ਚ ਆ ਕੇ ਨਸ਼ਾ ਵੇਚਦੇ ਆ ਜੀ, ਪਤਾ ਨਹੀਂ ਲੱਗਦਾ। ਪਰ ਜਦੋਂ ਇਹਨਾਂ ਦੀਆਂ ਜ਼ਿੰਮੇਵਾਰੀਆਂ ਫਿਕਸ ਹੋ ਗਈਆਂ, ਜਿਹੜੀਆਂ ਅਸੀਂ ਕਮੇਟੀਆਂ ਬਣਾਈਆਂ ਨੇ, ਸਰਪੰਚ ਸਾਹਿਬ ਇਹਦੇ ਵਿੱਚ ਇੱਥੋਂ ਦੇ ਮੁਖੀ ਨੇ, ਤੇ ਇਸ ਦੇ ਨਾਲ ਕੀ ਹੋਊਗਾ ਕਿ ਇਹਨਾਂ ਨੂੰ ਜ਼ਿਆਦਾ ਪਤਾ ਲੱਗਦਾ ਪਿੰਡ ਵਾਲਿਆਂ ਨੂੰ ਵੀ ਕਿਹੜੀ ਸ਼ੱਕੀ ਗੱਡੀ ਆ ਰਹੀ ਆ, ਹਰ ਰੋਜ਼ ਕਿਹੜੀ ਆ ਰਹੀ ਆ। ਇਹ ਇਹਨਾਂ ਕੋਲੇ ਪੂਰੇ ਅਖਤਿਆਰ ਨੇ। ਇਹ ਇਹਨਾਂ ਨਾਲ ਪ੍ਰਸ਼ਾਸਨ, ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਹਰ ਟਾਈਮ ਰਾਬਤੇ 'ਚ ਰਹੂਗਾ ਤੇ ਜਿਹੜੇ ਨਸ਼ਾ ਕਰਨ ਵਾਲੇ ਜਾਂ ਨਸ਼ਾ ਵੇਚਣ ਵਾਲੇ ਨੇ, ਇਹਨਾਂ ਤੇ ਜਿਹੜੀ ਹੈਗੀ ਆ ਉਹ ਨੱਥ ਪਾਈ ਜਾਊ।
ਸਰ, ਇੱਕ ਜਿਹੜੇ ਆਪਣੇ ਪਿੰਡਾਂ 'ਚ ਚੋਰੀਆਂ ਵੱਧ ਰਹੀਆਂ ਨੇ, ਉਹਨਾਂ ਚੋਰੀਆਂ ਬਾਰੇ ਤੁਹਾਡਾ ਕੀ ਵਿਚਾਰ ਹੈ ਵੀ ਇਹਨਾਂ ਨੂੰ ਕਿਵੇਂ ਰੋਕਿਆ ਜਾ ਸਕਦਾ?
ਇਹ ਜੀ ਜਿਹੜੇ ਬੱਚੇ ਦੇਖੋ ਚੋਰੀਆਂ ਕਰਦੇ ਆ, ਇਹ ਨਸ਼ਿਆਂ ਵਾਲੇ ਹੀ ਨੇ ਜ਼ਿਆਦਾਤਰ ਜੇ ਆਪਾਂ ਗੱਲ ਕਰੀਏ।
ਇਹਨਾਂ ਨੇ ਹੁਣ ਬਹੁਤ ਹੱਦ ਤੱਕ ਸੁਧਾਰ ਆ, ਪਰ ਫਿਰ ਵੀ ਜੇ ਮੈਂ ਕਹਾਂ ਕਿ ਪੂਰੇ ਲੋਟ ਹੱਲ ਹੋ ਗਿਆ, ਹੱਲ ਨਹੀਂ ਹੋਇਆ, ਹਜੇ ਵੀ ਕਰੀ ਜਾਂਦੇ ਆ। ਉਹਨਾਂ ਤੇ ਅਸੀਂ ਸਖਤ ਕਾਰਵਾਈ ਕਰਵਾ ਰਹੇ ਹਾਂ ਔਰ ਜਿੱਥੇ ਇਹ ਚੋਰੀ ਦਾ ਸਮਾਨ ਵੇਚਦੇ ਨੇ, ਅਸੀਂ ਉਹਨਾਂ ਤੇ ਵੀ ਕਾਰਵਾਈ ਕਰਵਾ ਰਹੇ ਹਾਂ। ਹੁਣ ਅਸੀਂ ਪਿੰਡਾਂ 'ਚ ਜਾਂਦੇ ਹਾਂ ਕਿ ਦੂਸਰੇ ਪਿੰਡ ਦਾ ਬੰਦਾ ਆ ਕੇ ਜ਼ਮਾਨਤ ਦੇ ਜਾਂਦਾ। ਪੁਲਿਸ ਨੂੰ ਹਦਾਇਤ ਕਰੀ ਆ ਵੀ ਜਿਹੜਾ ਦੂਸਰੇ ਪਿੰਡ ਦਾ ਵੀ ਜ਼ਮਾਨਤੀ ਆ, ਉਹਦਾ ਰਿਕਾਰਡ ਕੱਢੋ, ਜਿਹੜਾ ਐਸੇ ਬੰਦੇ ਦੀਆਂ ਜ਼ਮਾਨਤਾਂ ਦਿੰਦਾ, ਉਹਤੇ ਵੀ ਪਰਚਾ ਦੇ ਕੇ ਜਿਹੜੀ ਉਹ ਤੇ ਬਣਦੀ ਕਾਰਵਾਈ ਜਿਹੜੀ ਉਹ ਕਰੀ ਜਾਵੇ।
ਸਰ, ਇੱਕ ਹੋਰ ਲੋਕਾਂ ਵੱਲੋਂ ਸ਼ਿਕਾਇਤ ਹੈ ਵੀ ਜਿਹੜਾ ਵੀ ਕੋਈ ਚੋਰ ਫੜਿਆ ਜਾਂਦਾ ਹੈ, ਉਹਨੂੰ ਪ੍ਰਸ਼ਾਸਨ ਵੱਲੋਂ ਹਫ਼ਤੇ 10 ਦਿਨ ਵਿੱਚ ਛੱਡਿਆ ਜਾਂਦਾ ਹੈ, ਤੇ ਉਹਦਾ ਕੀ ਤੁਸੀਂ ਸੁਝਾਅ ਦੋਗੇ ਵੀ?
ਕੋਈ ਨਾ ਜੀ, ਮੈਂ ਪ੍ਰਸ਼ਾਸਨ ਨਾਲ ਰਾਬਤਾ ਕਾਇਮ ਕਰੂੰਗਾ ਵੀ ਉਹਨਾਂ ਨੂੰ ਛੱਡਿਆ ਕਿਉਂ ਜਾਂਦਾ, ਕੀ ਕਾਰਨ ਰਹਿੰਦੇ ਨੇ, ਕੀ ਗੱਲ ਹੈ ਵੀ ਉਹਨਾਂ ਦੇ ਕਿਉਂ ਕਾਰਵਾਈ ਨਹੀਂ ਹੁੰਦੀ, ਕਿਉਂਕਿ ਉਹੀ ਦੁਬਾਰਾ ਚੋਰ ਜਦੋਂ ਉਹਨਾਂ ਨੂੰ ਇੱਕ ਵਾਰ ਛੱਡਿਆ ਜਾਂਦਾ, ਉਹ ਕਹਿੰਦਾ ਵੀ ਮੈਨੂੰ ਤਾਂ ਛੱਡਤਾ 4 ਦਿਨਾਂ 'ਚ, ਮੇਰਾ ਕਿਸੇ ਨੇ ਕੀ ਕਰ ਲਿਆ। ਇੱਕ ਬਾਈ ਦੱਸ ਵੀ ਰਹੇ ਸੀਗੇ ਵੀ ਮੈਨੂੰ ਆ ਕੇ ਕਹਤਾ ਵੀ ਮੇਰਾ ਕੀ ਕਰ ਲਿਆ, ਮੈਨੂੰ ਤਾਂ ਆ ਫਿਰਦਾ ਮੈਂ। ਕੋਈ ਨਹੀਂ, ਉਹਨਾਂ ਦੇ ਜਿਹੜੇ ਕੋਈ ਜਿਹੜੀ ਕਾਰਵਾਈ, ਕੋਈ ਕੱਚੀ ਕਾਰਵਾਈ ਕਰਦੇ ਆ ਜਾਂ ਪੁਲਿਸ ਮੁਲਾਜ਼ਮਾਂ ਦੀ ਕਿਤੇ ਕੋਈ ਇਹੋ ਜਿਹੀ ਪੱਖਪਾਤ ਕਰਦੇ ਆ, ਜਿਹੜੀ ਬਣਦੀ ਕਾਰਵਾਈ ਆ ਸਾਰਿਆਂ ਤੇ ਹੋਊਗੀ ਜੀ।
ਬਹੁਤ ਬਹੁਤ ਧੰਨਵਾਦ ਜੀ ਰਸ਼ਪਾਲ ਜੀ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ, ਧੰਨਵਾਦ ਜੀ। ਮੈਂ ਹਰਜਿੰਦਰ ਸਿੰਘ ਧੀਮਾਨ, ਪ੍ਰੈਸ ਰਿਪੋਰਟਰ, PTA Dhuri.
Property बेचने और खरीदने के लिए संपर्क करें फेयर डील प्रॉपर्टीज।